ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੱਤਰਕਾਰ ਪੱਪੂ ਜਗਰਾਉਂ ਤੋਂ, ਤੁਸੀਂ ਦੇਖ ਰਹੇ ਹੋ JanShakti News Punjab. ਅੱਜ ਅਸੀਂ ਖੜੇ ਹਾਂ ਸਿਵਲ ਹਸ- ਸਿਵਲ ਹਸਪਤਾਲ ਦੇ ਅ, ਕੋਲੇ, ਜਿੱਥੇ ਕਿ ਅ, ਜਗਰਾਉਂ ਦੇ ਵਿੱਚ ਇੱਕ ਵਾਰਦਾਤ ਹੁੰਦੀ ਹੈ। ਮੁ- ਮੁ- ਅ, ਇੱਕ ਲੜਕੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ ਤੇ ਉਸ ਦੀ ਜਿਹੜੀ ਡੈੱਡ ਬੋਡੀ ਹੈ ਉਹ ਸਿਵਲ ਹਸਪਤਾਲ ਦੇ ਵਿੱਚ ਪਹੁੰਚਾਈ ਦਿੱਤੀ ਹੈ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਮਾਪਿਆਂ ਮਾਪਿਓ ਨਾਲ, ਕਿਉਂਕਿ ਉਹਨਾਂ ਦੀ ਹਾਲਾਤ ਇਸ ਟਾਈਮ ਬਹੁਤ ਜ਼ਿਆਦਾ ਉਹ ਨੇ ਕਿ ਉਹਨਾਂ ਨਾਲ ਗੱਲ ਕਰਨ ਦੀ ਅ, ਹਜੇ ਨਹੀਂ ਹੋ ਸਕਦੀ, ਤੇ ਫਿਰ ਵੀ ਅਸੀਂ ਕੋਸ਼ਿਸ਼ ਕਰਾਂਗੇ, ਗੱਲਬਾਤ ਕਰਾਂਗੇ। ਕੀ ਕਹਾਣੀ ਹੈ ਪੂਰੀ? ਤੁਸੀਂ ਕੀ ਲੱਗਦੇ ਸੀ ਮੁੰਡੇ ਦੇ?
ਮੇਰਾ ਬੇਟਾ ਵਾ, ਮੇਰੀ ਮੰਮਾ ਵਾ।
ਤੇ ਤੁਹਾਨੂੰ ਕਦੋਂ ਪਤਾ ਲੱਗਿਆ ਜੀ?
ਮੈਨੂੰ ਤਾਂ ਸਵੇਰੇ ਹੀ ਦੱਸਿਆ, ਮੁੰਡੇ ਦਾ ਫੋਨ ਆਇਆ ਮੇਰੀ ਕੁੜੀ ਨੂੰ। ਆਏ ਕਹਿੰਦਾ ਮੰਮੀ ਇਹਦੀ ਸੱਟਾਂ ਲੱਗੀਆਂ। ਮੈਂ ਕਿਹਾ ਨਾ ਬੋਲ ਤੂੰ ਐਵੇਂ ਬੋਲਦੀ। ਕਹਿੰਦੀ ਨਹੀਂ, ਮੁੰਡੇ ਦਾ ਫੋਨ ਲਾਈ ਗਿਆ। ਆਏ ਮੰਮੀ, ਉਹ ਕਹਿੰਦਾ ਰਮਨ ਸੋਨਾ ਗੋਪੀ ਪੂਰਾ ਹੋ ਗਿਆ। ਆਏ ਮੈਨੂੰ ਇੰਨਾ ਹੀ ਬਸ ਲੱਗਿਆ ਪਤਾ।
ਪਤਾ ਲੱਗਿਆ ਕਿਹਨੇ ਮਾਰਿਆ? ਕੁਛ ਪਤਾ ਲੱਗਿਆ ਕਿ
ਮੇਰੇ ਮੈਨੂੰ ਕੁਛ ਨਹੀਂ ਪਤਾ ਹੈਗਾ।
ਕੀ ਚਾਹੁੰਦੇ ਕੀ ਹੁਣ ਇਨਸਾਫ ਕੀ?
ਮੈਂ ਚਾਹੁੰਦੀ ਮੈਨੂੰ ਮੇਰੇ ਪੁੱਤ ਦਾ ਨਿਆਂ ਮਿਲਣਾ ਚਾਹੀਦਾ, ਸਖਤ ਤੋਂ ਸਖਤ ਉਹਨਾਂ ਨੂੰ ਫਾਂਸੀ ਹੋਣੀ ਚਾਹੀਦੀ ਆ, ਬਸ ਮੈਨੂੰ ਕੁਛ ਨਹੀਂ ਚਾਹੀਦਾ। ਆਏ ਵੈਸੇ ਕਾ ਫੇਰ ਫੂਕਣਾ ਜਿੰਨੇ ਤੱਕ ਮੇਰੇ ਬਰਾਬਰ ਪੁੱਤ ਤੇ ਨਿਆਂ ਨਹੀਂ ਮਿਲਦਾ, ਮੈਂ ਫੇਰ ਫੂਕੂਗੀ ਪੁੱਤ ਨੂੰ ਲਾਸ਼। ਹਾਏ।
ਬਾਈ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਕੁਲਵੰਤ ਸਿੰਘ। ਕੋਠੇ ਬੱਗੂ।
ਅੱਜ ਕੀ ਵਾਰਦਾਤ ਹੋਈ ਹੈ, ਕੀ ਘਟਨਾ ਹੋਈ ਹੈ, ਦੱਸੋਗੇ?
ਘਟਨਾ ਇਹ ਰਾਤ ਦੀ ਘਟਨਾ ਹੋਈ ਹੈ।
ਨਹੀਂ, ਕੀ ਕੀ ਹੋਈ ਹੈ ਜਿਹੜਾ ਮਰਡਰ ਮਰਡਰ ਹੋਇਆ?
ਇਹ ਲੜਾਈ ਹੋਈ ਹੈ ਸ਼ਹਿਰ 'ਚ।
ਇਹ ਸ਼ਹਿਰ 'ਚ ਲੜੇ ਆ। ਹਾਂਜੀ, ਮੰਡੀ 'ਚ ਲੜੇ ਆ ਤੇ ਮੁੰਡਿਆਂ ਨਾਲ ਹੱਥੋਂ ਪਾਈ ਹੋਇਆ। ਰਾਤ ਮੁੰਡੇ ਦੇ ਕਰਚਾ ਕੁਰਚਾ ਮਾਰ ਕੇ ਗਏ ਆ ਤੇ ਜਿਹੜੇ ਬਰਾਦਰ।
ਤੁਸੀਂ ਕੀ ਲੱਗਦੇ ਹੋ ਮੁੰਡੇ ਦੇ? ਬ੍ਰਦਰ ਲੱਗਦੇ ਹੋ?
ਹਾਂਜੀ।
ਹਾਂਜੀ।
ਤੇ ਰਾਤ ਮੁੰਡੇ ਦੇ ਕਰਚਾ ਕੁਰਚਾ ਮਾਰੀਆਂ। ਮੈਨੂੰ ਤਾਂ ਸਵੇਰ ਕੰਮ ਤੋਂ ਲੈ ਕੇ ਆਏ ਚੱਕ ਕੇ, ਕਹਿੰਦੇ ਰਾਤ ਕਹਿੰਦੇ ਆਹ ਭਾਣਾ ਵਰਤ ਗਿਆ।
ਰਾਤ ਦਾ ਘਰੇ ਨਹੀਂ?
ਨਹੀਂ ਰਾਜ ਨਹੀਂ ਰਾਤ ਦੇ ਘਰੇ।
ਰਾਤ ਦਾ ਘਰੇ ਨਹੀਂ ਆਇਆ?
ਨਹੀਂ ਆਇਆ ਵੀਰੇ, ਕੁਛ ਨਹੀਂ ਪਤਾ ਆਪਾਂ ਨੂੰ ਤਾਂ।
ਤੇ ਹੁਣ ਮੁੰਡੇ ਦੀ ਕੀ ਮੌਤ ਹੋ ਚੁੱਕੀ ਹੈ?
ਹਾਂਜੀ, ਡੈਥ ਹੋ ਗਈ ਉਹਨਾਂ ਦੀ।
ਹਾਂਜੀ, ਇਹ ਕੌਣ ਨੇ?
ਨਾਨੀ ਨੇ, ਮੰਮੀ ਨੇ।
ਕੀ ਚਾਹੁੰਦੇ ਹੋ, ਕੀ ਇਨਸਾਫ ਕੀ ਚਾਹੁੰਦੇ ਹੋ?
ਸਾਨੂੰ ਇਹਨੂੰ ਰਾਮ ਦੀ ਬਣਨੀ ਚਾਹੀਦੀ ਕਿ ਮੈਂ ਉਹਨਾਂ ਨੇ ਮਾਰਿਆ।
ਕਿਹਨਾਂ ਨੇ ਮਾਰਿਆ, ਪਤਾ ਲੱਗਿਆ ਕੁਛ?
ਪਤਾ ਨਹੀਂ ਕੋਈ ਉਹਦਾ ਪਤਾ ਲੱਗੂ।
ਕੁਛ ਨਹੀਂ ਪਤਾ ਵੀਰੇ ਆਪਾਂ ਨੂੰ। ਆਪਾਂ ਨੂੰ ਤਾਂ ਪੂਰਾ ਇਨਸਾਫ ਚਾਹੀਦਾ ਵਾ।
ਹਾਏ।
ਮੁੰਡੇ ਦਾ ਨਾਮ ਕੀ ਸੀ?
ਸ਼ਮਸ਼ੇਰ ਸਿੰਘ ਵੀਰੇ।
ਉਮਰ ਕਿੰਨੀ ਵੀਰੇ?
ਉਮਰ ਬਾਈ ਬਾਈ ਤੇਈ ਸਾਲ ਦਾ ਹੈਗਾ ਵਾ। ਹਾਂਜੀ ਵੀਰੇ।
ਹਾਂ।